ਫਿਰੋਜ਼ਪੁਰ ਦਾ ਭਰਦਾ ਲਾਸਟ ਜਿਹੜਾ ਪਿੰਡ ਹੈ ਰਾਜੋ ਗੱਟੀ, ਅਸੀਂ ਉੱਥੇ ਖੜੇ ਆ। ਪਾਣੀ ਜਿਹੜਾ ਕਾਫੀ ਜਿਹੜਾ ਅੱਠ ਅੱਠ ਦਸ ਦਸ ਫੁੱਟ ਜਿਹੜਾ ਤੇਜ਼ ਆਂਦਾ ਦਿਖਾਈ ਦੇ ਰਿਹਾ। ਅਸੀਂ ਤਸਵੀਰਾਂ ਦੇ ਕੈਮਰਾਮੈਨ ਨੂੰ ਕਹਾਂਗੇ ਕਿ ਤਸਵੀਰਾਂ ਦੇ ਵਿੱਚ ਉਹ ਹੈ ਜੇ ਪਾਣੀ ਕਿੰਨਾ ਕੁ ਜਿਹੜਾ ਇੱਥੇ ਵਹਾਅ ਪਾਣੀ ਦਾ ਜਿਹੜਾ ਪੱਧਰ ਜਿਹੜਾ ਤੇਜ਼ ਜਾ ਰਿਹਾ, ਹਰ ਪਿੰਡ ਦੇ ਵਿੱਚ ਭਰਦਾ ਦਿਖਾਈ ਦੇ ਰਿਹਾ। ਤੁਸੀਂ ਪਿੰਡ ਵਾਲਿਆਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਸੀਂ ਤਸਵੀਰਾਂ ਇੱਕ ਵਾਰੀ ਪਾਣੀ ਦੀਆਂ ਤਸਵੀਰਾਂ ਦੇਖ ਸਕਦੇ ਹੋ, ਕਿੰਨਾ ਕੁ ਪਾਣੀ ਤੇਜ਼ ਜਿਹੜਾ ਚੱਲਦਾ ਦਿਖਾਈ ਦਾ। ਪਿੰਡ ਵਾਲਿਆਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਿੰਡ ਵਾਲਿਆਂ ਦਾ ਕੀ ਕਹਿਣਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਕਿਹੜਾ ਪਿੰਡ ਹੈ ਤੇ ਕਿੰਨਾ ਕੁ ਪਾਣੀ ਹੈ ਜੀ?
ਆਪਣਾ ਪਿੰਡ ਇਹੀ ਹੈ, ਖੁੰਦਰ ਗੱਟੀ ਹੈ ਜਿੱਥੇ ਤੇ ਪਾਣੀ ਤਾਂ ਦੇਖ ਰਿਹਾ ਕਾਫੀ ਜ਼ਿਆਦਾ ਵੱਧ ਚੁੱਕਿਆ।
ਮੌਸਮ ਉਤੋਂ ਖਰਾਬ ਦਿਖਦਾ ਪਿਆ।
ਉੱਤੋਂ ਹੀ ਮੌਸਮ ਖਰਾਬ, ਹੁਣ ਥੱਲੋਂ ਹੀ ਪਾਣੀ ਆਈ ਜਾਂਦਾ। ਹੁਣ ਪਹਿਲਾਂ ਵੀ ਤਿੰਨ ਚਾਰ ਦਿਨ ਲਗਾਤਾਰ ਬਾਰਿਸ਼ ਰਹੀ ਹੈ ਤੇ ਫਸਲਾਂ ਤਾਂ ਸਾਰੀਆਂ ਬਿਲਕੁਲ ਖਤਮ ਹੋ ਗਈਆਂ ਤੇ ਘਰਾਂ 'ਚ ਵੀ ਜਿਹੜਾ ਪਾਣੀ ਹੈਗਾ ਉਹ ਜਾਣਾ ਸ਼ੁਰੂ ਹੋ ਗਿਆ।
ਆਪਾਂ ਹੁਣ ਖੜੇ ਲਾਸਟ ਜਿਹੜਾ ਪਿ- ਪਿੰਡ ਹੈ ਇਹ ਰਾਜੋ ਗੱਟੀ, ਤੇ ਕੀ ਕਹਿਣਾ ਚਾਹੁੰਦੇ, ਕਿੰਨੇ ਕੁ ਅੰਦਰ ਕਿੰਨੇ ਕੁ ਲੋਕ ਜਿਹੜੇ ਫਸੇ ਹੋਏ ਹੈ?
ਹਾਂਜੀ, ਰਾਜੋ ਗੱਟੀ। ਕਾਫੀ ਲੋਕ ਆ ਜੀ, ਕੁਛ ਕੋਸ਼ਿਸ਼ ਕਰ ਰਹੇ ਆ ਵੀ ਬਾਹਰ ਲਿਆਉਣ ਦੀ, ਬਾਕੀ ਹੁਣ ਤਾਂ ਰਸਤਾ ਵੀ ਨਹੀਂ ਰਹਿ ਗਿਆ ਕੋਈ ਬਾਹਰ ਆਉਣ ਦਾ।
ਰਾਹ ਜਿਹੜਾ ਟੁੱਟ ਚੁੱਕਾ,
ਰਾਹ ਰਾਹ ਵੀ ਜਿਹੜਾ ਉਹ ਵੀ ਟੁੱਟ ਚੁੱਕਾ, ਇੱਥੋਂ ਜਿਹੜੀ ਪੁਲ ਹੈ ਨਾ ਉਹ ਵੀ ਰਸਤਾ ਬੰਦ ਹੋ ਚੁੱਕਿਆ ਹੈ।
ਪਾਣੀ ਇੰਨਾ ਹੋ ਚੁੱਕਾ, ਪਰ ਪ੍ਰਸ਼ਾਸਨ ਵੱਲੋਂ ਕਿਵੇਂ ਦੇ ਇੰਤਜ਼ਾਮ ਕੀਤੇ ਗਏ ਨੇ?
ਹਾਂਜੀ, ਪ੍ਰਸ਼ਾਸਨ ਵਾਸਤੇ ਤਾਂ ਕਿਹਾ ਜਾਂਦੇ ਵੀ ਭੇਜਾਂਗੇ ਕੋਈ ਰਾਸ਼ਨ ਭੇਜਾਂਗੇ, ਪਰ ਰਾਸ਼ਨ ਨਾਲ ਤਾਂ ਜ਼ਰੂਰੀ ਹੈ ਵੀ ਇੱਕ ਵਾਰ ਜਿਹੜੇ ਬਾਹਰ ਕੱਢੇ ਜਾਵਣ ਜਿਹੜੇ ਲੋਕ ਫਸੇ ਹੋਏ ਆ ਜੀ।
ਸਰ, ਡੰਗਰ ਡੁੰਗਰ ਜਿਹੜੇ ਆਪਾਂ ਉਹਨਾਂ ਦਾ ਚਾਰਾ ਕਿਵੇਂ ਫਿਰ ਅੰਦਰ ਪਹੁੰਚਾ ਰਹੇ ਨੇ?
ਚਾਰਾ ਦੇਖੋ ਜੇ ਕੋਈ ਜੋ ਸੁੱਕਾ ਜਿੱਦਾਂ ਤੂੜੀ ਵਗੈਰਾ ਹੈਗੀ ਬਚੀ ਉਹੀ ਪਾ ਕੇ ਗੁਜ਼ਾਰਾ ਕਰ ਰਿਹਾ ਹੈ ਤੇ ਹਾਲੇ ਤਾਂ ਕੋਈ ਪਿੱਛੇ ਕੁਛ ਰਾਸ਼ਨ ਨਹੀਂ ਆਇਆ ਹੈਗਾ ਪਸ਼ੂਆਂ ਵਾਸਤੇ, ਤੇ ਕੁਝ ਕੁ ਇਹ ਡੰਗਰ ਲੈ ਕੇ ਪਿੱਛੇ ਚਲੇ ਗਏ ਆ ਤੇ ਕਾਫੀ ਜ਼ਿਆਦਾ ਮਾਤਰਾ ਵਿੱਚ ਇੱਥੇ ਡੰਗਰ ਹੈਗੇ ਵੀ ਆ ਇੱਥੇ ਘੇਰੇ।
ਕਿੰਨਾ ਕੁ ਪਾਣੀ ਇੱਥੇ ਤੁਸੀਂ ਕਹਿ ਸਕਦੇ ਹੋ?
ਪਾਣੀ ਤਾਂ ਹੁਣ ਦੇਖ ਲਓ ਜੀ ਕੀ ਕਹਿਣਾ ਜੀ, ਬਹੁਤ ਹੀ ਜ਼ਿਆਦਾ ਹੈਗਾ ਇਹਨਾਂ।
ਮੈਂ ਕਹਿੰਦਾ ਕਿ ਤਸਵੀਰਾਂ ਦੇ ਵਿੱਚ ਕੈਮਰਾਮੈਨ ਨੂੰ ਕਹਾਂਗਾ ਜੇ ਪਾਣੀ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਫੀ ਤੇਜ਼ ਜਿਹੜਾ ਪਾਣੀ ਜਿਹੜਾ ਇੱਥੇ ਦਿਖਾਈ ਦੇ ਰਿਹਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪਾਣੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਾਹਿਬ। ਇਹ ਰਾਜੋ ਗੱਟੀ ਦਾ ਲਾਸਟ ਸਟੇਸ਼ਨ ਜਿਹੜਾ ਤੁਹਾਨੂੰ ਦੱਸਿਆ ਰਿਹਾ ਪਿੰਡ, ਇਹ ਪਿੰਡ ਦੇ ਅੰਦਰ ਲੋਕ ਜਿਹੜੇ ਕਾਫੀ ਫਸੇ ਦਿਖਾਈ ਦੇ ਰਹੇ ਨੇ। ਅਸੀਂ ਤਸਵੀਰਾਂ ਸਾਫ਼ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਦੀਆਂ। ਪਾਣੀ ਜਿਹੜਾ ਤੁਸੀਂ ਦੇਖੋ ਫੜਾ ਫੜਾ ਮਾਰਦਾ ਦਿਖਾਈ ਦੇ ਰਿਹਾ। ਤੁਸੀਂ ਤਸਵੀਰਾਂ ਇਹ ਪਰ ਦੇਖ ਸਕਦੇ ਹੋ ਪਾਣੀ ਦੀਆਂ, ਕਾਫੀ ਪਾਣੀ ਜਿਹੜਾ ਪਿੰਡਾਂ ਦੇ ਵਿੱਚ ਵੜ ਚੁੱਕਾ, ਅੱਠ ਅੱਠ ਦਸ ਦਸ ਫੁੱਟ ਪਾਣੀ ਭਰ ਚੁੱਕਾ ਹੈ ਪਿੰਡਾਂ ਦੇ ਵਿੱਚ। ਪਿੰਡਾਂ ਵਾਲਿਆਂ ਨਾਲ ਵੀ ਗੱਲਬਾਤ ਕਰਦੇ ਆ, ਲੋਕ ਬੱਚੇ ਵੀ ਖੜੇ ਨੇ। ਆਹ ਪੁੱਤਰ, ਤੂੰ ਕਿਹੜਾ ਪਿੰਡ ਹੈ?
ਆ ਰਾਜੋ ਗੱਟੀ।
ਰਾਜੋ, ਕਿੰਨਾ ਕੁ ਪਾਣੀ ਇੱਥੇ?
ਪਾਣੀ ਬੜਾ ਹੈਗਾ।
ਕਿੰਨਾ ਕਿੰਨੇ ਪਾਣੀ ਫੁੱਟ ਪਾਣੀ?
ਪਾਣੀ ਤਾਂ ਮਤਲਬ ਘਰ ਅੱਧੇ ਤੇ ਆ ਗਿਆ ਸੀ।
ਕਿੰਨੇ ਘਰ ਡੁੱਬ ਚੁੱਕੇ ਅੰਦਰ?
ਡੁੱਬ ਤੇ ਬੜੇ ਜਗ੍ਹਾ, ਬਸਤੀ ਸਾਰੀ ਡੁੱਬ ਗਈ।
ਬਸਤੀ ਸਾਰੀ ਡੁੱਬ ਚੁੱਕੀ ਹੈ, ਇੰਨਾ ਪਾਣੀ ਹੈ।
ਬਸਤੀ ਸਾਰੀ, ਪਾਣੀ ਬੜਾ ਹੈਗਾ।
ਤੇ ਕਿਵੇਂ ਫਿਰ ਖਾਣ ਪੀਣ ਦਾ ਪ੍ਰੋਗਰਾਮ ਕਿਵੇਂ ਜਾ ਰਿਹਾ?
ਖਾਣ ਪੀਣ ਦਾ ਉੱਥੋਂ ਕਿਤੇ ਲਈ ਜਾਂਦੇ ਨੇ, ਉੱਥੋਂ ਹੀ।
ਤੇ ਉੱਤੋਂ ਦੀ ਲੈ ਕੇ ਆ ਰਹੇ ਸਮਾਨ? ਤੇ ਪ੍ਰਸ਼ਾਸਨ ਵੱਲੋਂ ਕੋਈ ਇੰਤਜ਼ਾਮ ਕੀਤੇ?
ਹਾਂ, ਬੰਨੋ ਬੰਨ। ਨਹੀਂ, ਕੋਈ ਨਹੀਂ ਆ।
ਕੋਈ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਨਹੀਂ ਕੀਤੇ?
ਕੋਈ ਨਹੀਂ, ਕੋਈ ਨਹੀਂ।
ਬਿਲਕੁਲ, ਇਹ ਪਿੰਡ ਵਾਸੀਆਂ ਨਾਲ ਗੱਲ। ਹਾਂਜੀ ਸ- ਭਾਜੀ, ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ, ਪਿੰਡ ਦੇ ਵਿੱਚ ਤੁਸੀਂ ਖੜੇ ਜੇ ਰਾਜੋ ਗੱਟੀ?
ਪਿੰਡ ਵਿੱਚ ਬਹੁਤ ਪਾਣੀ ਆ ਚੁੱਕਿਆ, ਠੀਕ ਹੈ ਬਾਈ ਜੀ, ਤਕਰੀਬਨ ਦਸ ਦਸ ਫੁੱਟ ਪਾਣੀ ਚੜ੍ਹ ਚੁੱਕਿਆ ਹੈ। ਇਸ ਟਾਈਮ ਬਸਤੀ ਸਾਰੀ ਡੁੱਬ ਚੁੱਕੀ ਆ, ਤੁਸੀਂ ਵੇਖ ਲਓ ਘਰ ਡੁੱਬੇ ਪਏ ਨੇ। ਤੇ ਪਾਣੀ ਘਰ ਅੰਦਰ ਤਕਰੀਬਨ ਬਸਤੀ ਵਿੱਚ ਤਾਂ ਪੰਜਾਹ ਸੱਠ ਘਰ ਹੋਣਾ ਹੈ।
ਕਿੰਨੇ ਕੁ ਘਰ ਅੰਦਰ ਹੈਗੇ? ਪੰਜਾਹ ਸੱਠ ਘਰ ਅੰਦਰ ਉੱਥੇ।
ਹਾਂ ਹਾਂ, ਪੰਜਾਹ ਸੱਠ ਘਰ ਹੋਣਾ।
ਤੇ ਫਿਰ ਕਿਵੇਂ ਕੱਢੇ, ਕੋਈ ਲਿਆ ਰਿਹਾ ਕੋਈ ਇਹਨਾਂ ਨੂੰ?
ਹਾਂ, ਉਹ ਘਰੋਂ ਆਪੇ ਹੀ ਆਏ ਨੇ ਮੰਨ ਕੇ ਚੱਲ, ਤੇ ਬੰਨ ਤੇ ਇਸ ਟਾਈਮ ਬੈਠੇ ਕੇ ਝੁੱਗੀਆਂ ਲਗਾ ਕੇ।
ਤੇ ਬੋਰਡ ਬੂਡ ਦਾ ਕੋਈ ਇੰਤਜ਼ਾਮ ਨਹੀਂ ਸੀ ਪ੍ਰਸ਼ਾਸਨ?
ਬੋਰਡ ਦਾ ਤੁਹਾਡੇ ਸਾਹਮਣੇ ਕੋਈ ਇੰਤਜ਼ਾਮ ਨਹੀਂ ਹੈਗਾ, ਅਸੀਂ ਇੱਥੇ ਇਵੇਂ ਲੰਘ ਕੇ ਜਾ ਰਹੇ ਹਾਂ।
ਕੋਈ ਪ੍ਰਸ਼ਾਸਨ ਅਧਿਕਾਰੀ ਇੱਥੇ ਪਹੁੰਚਿਆ?
ਨਹੀਂ ਨਹੀਂ, ਹਾਲੇ ਤੱਕ ਕੋਈ ਨਹੀਂ ਪਹੁੰਚਾ।
ਤੇ ਕਿਵੇਂ ਅੰਦਰ ਫਿਰ ਚਾਰਾ ਚੂਰਾ, ਮੱਝਾਂ ਦਾ ਚਾਰਾ ਤੇ ਉਹ ਕਿਵੇਂ ਚਾਰੇਗਾ ਜੀ? ਪਾਣੀ ਤੁਸੀਂ ਕਹਿੰਦੇ ਦਸ ਦਸ ਫੁੱਟ ਅੰਦਰ ਹੋ ਗਿਆ।
ਚਾਰਾ ਦਾ, ਮੱਝਾਂ ਦਾ ਚਾਰਾ ਤਾਂ ਉਧਰੋਂ ਆ ਰਿਹਾ, ਉਹ ਸੜਕ ਹੈਗੀ ਬੰਨ ਬੰਨੋ, ਠੀਕ ਹੈ, ਉਧਰੋਂ ਸਰਦਾਰ ਬੰਦੇ ਜ਼ਰੂਰ ਲੈ ਕੇ ਆ ਰਿਹਾ।
ਕਿੰਨੇ ਉੱਤੋਂ ਮੌਸਮ ਜਿਹੜਾ ਖਰਾਬ ਹੁੰਦਾ ਦਿਖਾਈ ਦੇ ਰਿਹਾ ਤੇ ਲੋਕ ਫਿਰ ਕੋਠਿਆਂ ਤੇ ਚੜਨਗੇ ਤੇ ਬਾਰਿਸ਼ ਦਾ ਮੌਸਮ ਫਿਰ ਇੱਕ ਵਾਰ ਬਣ ਗਿਆ।
ਇਹ ਤਾਂ ਤੁਹਾਨੂੰ ਪਤਾ ਹੀ ਔਖਾ ਹੀ ਹੈਗਾ, ਹੁਣ ਬਾਰਿਸ਼ ਆਵੇਗੀ ਫਿਰ ਔਖਾ ਹੀ ਹੈ, ਲੋਕਾਂ ਨੂੰ ਟੈਂਟ ਲਾ ਕੇ ਉੱਤੇ ਕੋਠਾਂ ਤੇ ਰਹਿਣਾ ਪਏਗਾ ਫਿਰ।
ਇੱਕ ਦੱਸਿਆ ਜਾ ਰਿਹਾ ਲਵੀ ਜਿਹੜਾ ਪਾਕਿਸਤਾਨ ਵਾਲੇ ਪਾਸੇ ਬੰਨ ਕੋਈ ਟੁੱਟਾ ਕੋਈ ਉਧਰ ਪਰਾਂ ਨੂੰ ਜਿਹੜਾ ਪਾਣੀ ਜਾ ਰਿਹਾ?
ਹਾਂ, ਉਹ ਉਧਰ ਨੂੰ ਟੁੱਟਾ ਜ਼ਰੂਰ।
ਕਿਹੜੇ ਪਾਸੇ ਟੁੱਟਾ ਬੰਨ?
ਉਹ ਆਪਣੇ ਅੱਗੋਂ ਕਿਹੜੀ ਚੌਂਕੀ, ਸ਼ਾਮੇ ਵਾਲੀ ਚੌਂਕੀ ਵੱਲ,
ਸ਼ਾਮੇ ਵਾਲੀ ਚੌਂਕੀ ਤੋਂ ਬਾਅਦ।
ਸ਼ਾਮੇ ਵਾਲੀ ਚੌਂਕੀ ਤੋਂ ਬੰਨ ਟੁੱਟ ਗਿਆ, ਪਾਕਿਸਤਾਨ ਨੂੰ ਪਾਣੀ ਫਿਰ ਜਾ ਰਿਹਾ।
ਉਹ ਪਾ- ਪਾਕਿਸਤਾਨ ਨੂੰ ਪਾਣੀ ਸਾਰਾ ਜਾ ਰਿਹਾ।
ਇਧਰਲਾ ਸਾਰਾ ਪਾਣੀ
ਹਾਂ ਹਾਂ, ਉਹ ਨਾ ਉਧਰਲਾ ਜਾ ਰਿਹਾ, ਇਹ ਤਾਂ ਮੰਨ ਕੇ ਚੱਲਾ ਹੀ ਹੋਇਆ ਨਾ।
ਉਧਰਲਾ ਪਾਣੀ ਫਿਰ ਬੰਨ ਟੁੱਟ ਗਿਆ, ਉਧਰ ਜਾ ਰਿਹਾ।
ਹਾਂ, ਉਧਰ ਜਾ ਰਿਹਾ।
ਬਿਲਕੁਲ ਜੀ, ਪਿੰਡਾਂ ਲੋਕਾਂ ਨਾਲ ਗੱਲਬਾਤ ਕੀਤੀ ਹੈ। ਪਾਣੀ ਦਾ ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਫਿਰ ਮੈਂ ਕੈਮਰਾਮੈਨ ਨੂੰ ਤਸਵੀਰਾਂ ਕਿਹਾ ਦਿਖਾ ਦੇ ਵੀ ਕੈਮਰਾਮੈਨ ਨੂੰ ਲੈ। ਪਾਣੀ ਜਿਹੜਾ ਕਾਫੀ ਤੇਜ਼ ਜਿਹੜਾ ਇਸ ਪਿੰਡ ਦੇ ਵਿੱਚ ਦਸ ਦਸ ਬਾਰਾਂ ਬਾਰਾਂ ਫੁੱਟ ਪਾਣੀ ਭਰ ਚੁੱਕਾ ਹੈ। ਇਹ ਰਾਜੋ ਗੱਟੀ ਦਾ ਪਿੰਡ ਹੈ ਜਿਹੜਾ ਇਹ ਲਾਸਟ ਪਿੰਡ ਜਿਹੜਾ ਦੱਸਿਆ ਜਾ ਰਿਹਾ। ਅਸੀਂ ਉਸ ਪਿੰਡ ਦੇ ਵਿੱਚ ਖੜੇ ਹੋਏ ਹਾਂ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਸਾਡੇ ਨਾਲ ਪਿੰਡ ਵਾਸੀ ਵੀ ਹੈਗੇ ਨੇ, ਪਿੰਡ ਨਾਲ ਗੱਲਬਾਤ ਕਰਦੇ, ਹੋਰ ਵੀ ਜਿਹੜੇ ਲੋਕ ਇੱਥੇ ਹੈਗੇ ਉਹਨਾਂ ਨਾਲ ਗੱਲਬਾਤ ਕਰਦੇ ਕਿੰਨਾ ਕੁ ਜਿਹੜਾ ਪਾਣੀ ਇੱਥੇ ਪ- ਪਹੁੰਚ ਗਿਆ। ਅਸੀਂ ਤੁਹਾਨੂੰ ਤਸਵੀਰਾਂ ਇੱਕ ਵਾਰ ਫੇਰ ਦਿਖਾ ਰਹੇ ਹਾਂ। ਪਾਣੀ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਰਾਜੋਕੇ ਗੱਟੀ ਦਾ ਲਾਸਟ ਜਿਹੜਾ ਪਿੰਡ ਦੱਸਿਆ ਜਾ ਰਿਹਾ, ਭਾਰਤ ਦਾ ਜਿਹੜਾ ਲਾਸਟ ਪਿੰਡ ਹੈ ਇਹ ਸੱਦੀ ਅ, ਉਸ ਉਸ ਪਿੰਡ ਦੇ ਵਿੱਚ ਅਸੀਂ ਖੜੇ ਹਾਂ। ਪਾਣੀ ਪਿੰਡੀ ਵਾਲਾ ਪਿੰਡ ਦੀਆਂ ਰਾਜੋ ਗੱਟੀ ਦੇ ਹਾਰੇ ਤੁਹਾਨੂੰ ਤਸਵੀਰਾਂ, ਰਾਜੋ ਗੱਟੀ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਲਗਾਤਾਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਪਸ ਵਿੱਚ ਸੰਪਰਕ ਜਿਹੜਾ ਟੁੱਟਦਾ ਹੋਇਆ ਦਿਖਾਈ ਦੇ ਰਿਹਾ। ਤਸਵੀਰਾਂ ਤੁਸੀਂ ਇੱਕ ਵਾਰ ਫੇਰ ਤੁਹਾਨੂੰ ਮੈਂ ਕਹਾਂਗਾ ਪਾਣੀ ਦੀਆਂ ਤਸਵੀਰਾਂ ਜਿਹੜੀਆਂ ਦਿਖਾ ਦਿਓ, ਲਗਾਤਾਰ ਟੁੱਟਦੀਆਂ ਦਿਖਾਈ ਦੇ ਰਿਹਾ। ਲਗਾਤਾਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੁਸੀਂ ਲੋਕ ਲੋਕ ਪਿੰਡਾਂ ਵਾਸੀ ਜਿਹੜੇ ਇੱਥੇ ਪਹੁੰਚੇ, ਉਹਨਾਂ ਨਾਲ ਗੱਲਬਾਤ ਵੀ ਕਰ ਰਹੇ ਆ, ਪਿੰਡਾਂ ਵਾਲਾ ਕੀ ਕਹਿਣਾ। ਤੁਸੀਂ ਤਸਵੀਰਾਂ ਇੱਕ ਵਾਰ ਫੇਰ ਮੈਂ ਕਹੂੰਗਾ ਬਾਪੂ ਦੀਆਂ ਤਸਵੀਰਾਂ ਤੁਸੀਂ
ਉਧਰ ਨਾ ਜਾਈ ਵੀਰੇ, ਹਟਾ।
ਤੁਸੀਂ ਤਸਵੀਰਾਂ ਦੇਖੋ ਪਾਣੀ ਦੀਆਂ। ਲਗਾਤਾਰ ਤਸਵੀਰਾਂ ਤੁਹਾਨੂੰ ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਕਿੰਨਾ ਕੁ ਪਿੰਡ ਦੇ ਵਿੱਚ ਪਾਣੀ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਕਿਹੜਾ ਪਿੰਡ ਹੈ?
ਇਹ ਪਿੰਡ ਜੱਲੋਕਿਆਂ ਦੇ ਨਾਲ ਹਰੀਮੇ ਕਿਆ ਪਿੰਡ ਆ, ਫਿਰੋਜ਼ਪੁਰ ਦੇ ਬਾਰਡਰ ਪੱਟੀ ਦੇ ਪਿੰਡ ਆ, ਜਿੱਥੇ ਬਹੁਤ ਜ਼ਿਆਦਾ ਹਾਲਾਤ ਖਰਾਬ ਹੋ ਚੁੱਕੇ ਨੇ। ਪਾਣੀ ਦੇਖੋ ਤੁਸੀਂ ਆਪ ਇੱਥੇ ਕੈਮਰਾ ਦੇ ਦਿਖਾਓ ਕਿ ਕਿੱਦਾਂ ਸਮੱਸਿਆ ਆ ਰਹੀ ਆ। ਆਵਾਜਾਈ ਨਹੀਂ ਜਿਹੜੀ ਮਤਲਬ ਪ੍ਰੋਪਰ ਨਹੀਂ ਹੈਗਾ, ਕੋਈ ਐਂਬੂਲੈਂਸ ਜਿਹੜੀ ਆ ਮਤਲਬ ਆਉਣ ਜਾਣ ਵਾਸਤੇ ਕੋਈ ਸਾਧਨ ਨਹੀਂ ਰੱਖਿਆ, ਕੋਈ ਬੇੜੀ ਦਾ ਕੋਈ ਇੱਥੇ ਪ੍ਰਬੰਧ ਨਹੀਂ ਹੈਗਾ ਕਿ ਜਿਹੜਾ ਸੇਫ ਕਿਸੇ ਨੂੰ ਲੰਘਾਇਆ ਜਾ ਸਕੇ।
ਪ੍ਰਸ਼ਾਸਨ ਵੱਲੋਂ ਕੋਈ ਇੰਤਜ਼ਾਮ ਨਹੀਂ ਕੀਤਾ ਗਿਆ।
ਪ੍ਰਸ਼ਾਸਨ ਵੱਲੋਂ ਲੱਗ ਕੋਈ ਇੰਤਜ਼ਾਮ ਹਜੇ ਤੱਕ ਤਾਂ ਕੋਈ ਪਹੁੰਚਿਆ ਨਹੀਂ ਆ। ਬਾਕੀ ਆ ਪਿੰਡ ਵਾਲੇ ਮੇਰੇ ਨਾਲ ਖੜੇ ਨੇ, ਇਹਨਾਂ ਨੂੰ ਜ਼ਿਆਦਾ ਪੁੱਛਿਆ ਜਾਵੇ। ਅਸੀਂ ਇੱਥੇ ਦੇਖ ਚੁੱਕੇ ਆ ਵੀ ਅ, ਅੱਗੇ ਵੀ ਅਸੀਂ ਪਿੰਡਾਂ ਦੇ ਵਿੱਚ ਗਏ ਆ, ਉੱਥੇ ਤੱਕ ਕੋਈ ਸਹੂਲਤ ਨਹੀਂ ਪਹੁੰਚੀ। ਤੇ ਪ੍ਰਸ਼ਾਸਨ ਪਾਣੀ ਤਾਂ ਦੇਖੋ ਤੁਸੀਂ ਪਾਣੀ ਦੀ ਮੇਰੇ ਹਿਸਾਬ ਨਾਲ ਤਾਂ ਤੁਸੀਂ ਪੂਰਾ ਪੰਜ ਫੁੱਟ ਤੋਂ ਥੱਲੇ ਥੱਲੇ ਮਾਰੋ ਨਿਗਾਹ ਮਾਰੋ ਜੀ, ਪੰਜ ਫੁੱਟ ਤੋਂ ਥੱਲੇ ਜਿਹੜਾ ਇਹ ਡੂੰਘਾ ਟੋਇਆ ਪੈ ਚੁੱਕਿਆ ਤੇ ਖਤਰੇ ਦੀ ਘੰਟੀ ਦੇ ਉੱਤੇ ਆ।
ਇੱਥੇ ਪਾਣੀ ਕਿੰਨਾ ਕੁ ਫੁੱਟ ਹੋਣਾ ਜੀ? ਸਪੀਡ ਕਿੰਨੀ ਪਾਣੀ ਦੀ ਹੋਣੀ?
ਜਿਹੜੇ ਆ ਆ ਰਹੇ ਨੇ, ਜਾ ਰਹੇ ਨੇ, ਇਹਨਾਂ ਵਾਸਤੇ ਬੜੀ ਵੱਡੀ ਸਮੱਸਿਆ ਬਣ ਚੁੱਕੀ ਆ।
ਕਿੰਨੇ ਕੁ ਪਿੰਡ ਅੰਦਰ ਹੋਣਗੇ?
ਪਿੰਡ ਇੱਧਰ ਪੰਜ ਸੱਤ ਪਿੰਡ ਜਿਹੜੇ ਹੋਰ ਹੈਗੇ ਨੇ ਜਿਹੜੇ ਬਿਲਕੁਲ ਬਿਲਕੁਲ ਫਸੇ ਹੋਏ ਨੇ ਜੀ।
ਲੋਕ ਪਿੰਡਾਂ ਦੇ ਵਿੱਚ ਫਸੇ ਹੋਏ?
ਨਾ ਤਾਂ ਇਹਨਾਂ ਨੂੰ ਕੋਈ ਦਵਾਈ ਪਹੁੰਚਦੀ ਆ, ਨਾ ਕੋਈ ਸਹੂਲਤ ਪਹੁੰਚਦੀ ਆ, ਜਾਂ ਮੱਝਾਂ ਵਿੱਚੇ ਭੁੱਖੀਆਂ ਮਰ ਰਹੀਆਂ ਨੇ ਤੇ ਪਾਣੀ ਪੀਣ ਵਾਲਾ ਕੋਈ ਸਾਫ਼ ਸੁਥਰਾ ਇੱਧਰ ਹੈ ਨਹੀਂ ਪ੍ਰਬੰਧ।
ਇੱਕ ਵਾਰ ਤਸਵੀਰਾਂ ਮੈਂ ਕਹਾਂਗਾ ਕੈਮਰਾਮੈਨ ਨੂੰ, ਤਸਵੀਰਾਂ ਜਿਹੜੀਆਂ ਪਾਣੀ ਦੀਆਂ ਜਿਹੜੀਆਂ ਬੱਬਾ ਜੀ ਆ ਰਹੇ, ਉਹਨਾਂ ਨਾਲ ਗੱਲਬਾਤ ਕਰਨੇ। ਜਿਹੜਾ ਲੋਕ ਜਿਹੜੇ ਪਿੰਡ ਵਾਲੇ ਉੱਧਰੋਂ ਆਉਂਦੇ ਹੋਏ ਦਿਖਾਈ ਦੇ ਰਹੇ, ਲਗਾਤਾਰ ਤਸਵੀਰਾਂ ਦਿਖਾ ਰਹੇ ਆ ਤੁਹਾਨੂੰ ਪਿੰਡ ਦੇ ਵਿੱਚ। ਤੁਸੀਂ ਤਸਵੀਰਾਂ ਸਾਫ਼ ਨਜ਼ਰ ਆ ਰਹੀਆਂ, ਲੋਕਾਂ ਨਾਲ ਗੱਲਬਾਤ ਕਰਦੇ ਕਿੰਨੇ ਕਿੰਨੇ ਫੁੱਟ ਪਾਣੀ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਕਿਹੜਾ ਪਿੰਡ ਹੈ?
ਪਿੰਡ ਰਾਜੋ ਕੱਠੀ।
ਰਾਜੋ ਗੱਟੀ ਹੈ। ਕਿੰਨਾ ਕੁ ਪਾਣੀ ਇੱਥੇ?
ਪਾਣੀ ਬਹੁਤ ਹੈ ਜੀ।
ਕਿੰਨੇ ਫੁੱਟ? ਤੁਸੀਂ ਬੜੀ ਹੌਲੀ ਆਏ ਜੇ, ਡਿੱਗ ਪਓ ਤਾਂ।
ਹਾਂਜੀ, ਹੌਲੇ ਆਇਆ ਪਾਣੀ ਹੁਣ ਇੱਥੇ ਕਿੱਥੇ ਜਾਂਦਾ ਉਹ।
ਕਿੰਨੇ ਫੁੱਟ ਪਾਣੀ ਹੋਣਾ ਹੈ?
ਇੱਥੇ ਤਾਂ ਹੋ ਗਏ ਨੇ ਅੱਠ ਅੱਠ ਫੁੱਟ ਹੋ ਗਏ।
ਅੱਠ ਅੱਠ ਫੁੱਟ ਪਾਣੀ। ਅੰਦਰ ਲੋਕ ਕਿੰਨੇ ਕੁ ਫਸੇ ਹੋਏ ਨੇ?
ਬਹੁਤ ਹੀ ਫਸੇ ਹੋਏ।
ਕਿੰਨੇ ਕੁ ਲੋਕ ਫਸੇ ਅੰਦਰ ਪਿੰਡਾਂ ਦੇ ਵਿੱਚ, ਕਿੰਨੇ ਕੁ ਬੈਠੇ?
ਬਹੁਤ ਹੈ, ਬੈਠਾ ਜੋ ਖੜਾ ਹੈ, ਬੈਠਾ ਜੋ।
ਧਾਣਾ ਬੈਠਾ ਤੇ ਫਿਰ ਉੱਤੋਂ ਮੌਸਮ ਵੀ ਖਰਾਬ ਹੁੰਦਾ ਦਿਖਾਈ ਦੇ ਰਿਹਾ, ਤੇ ਫਿਰ ਕਿਵੇਂ ਪ੍ਰਸ਼ਾਸਨ ਵੱਲੋਂ ਕੋਈ ਇੰਤਜ਼ਾਮ ਕੀਤੇ ਗਏ ਨੇ?
ਹਾਂਜੀ, ਕੋਈ ਇਹ ਅਜੇ ਕੋਈ ਅੱਜ ਆਂਦੇ ਪੈਣ ਤੇ ਆਵਣ, ਕੀ ਪਤਾ ਕਿੰਨੇ ਵਜੇ ਆਵਣਗੇ।
ਤੁਸੀਂ ਹੁਣ ਉਧਰੋਂ ਤੁਹਾਨੂੰ ਸੜਕ ਨਜ਼ਰ ਨਹੀਂ ਆਈ ਤੇ ਪਾਣੀ ਵਿੱਚੋਂ ਆਏ ਜੀ, ਸੜਕ ਨਜ਼ਰ ਨਹੀਂ ਆ ਰਹੀ, ਤੇ ਹੁਣ
ਨਹੀਂ। ਹਾਂਜੀ।
ਇਹ ਕੋਈ ਪਾਣੀ ਰਾਤ ਨੂੰ ਬਹਿ ਪਾਣੀ, ਇਹ ਰਾਤ ਨੂੰ ਸੱਤ ਵਜੇ ਤੱਕ
ਤੁਸੀਂ ਕਿੱਧਰ ਜਾ ਰਹੇ ਹੋ? ਹਾਂਜੀ, ਪਾਣੀ ਦਾ ਕਿੰਨਾ ਕੁ ਪਾਣੀ ਹੈ
ਇਹ ਵਾਧੂ ਪਾਣੀ ਆ ਗਿਆ।
ਤੇ ਰਾਤ ਨੂੰ ਕੀ ਬਣ ਜਾਏਗਾ ਤੁਹਾਡੇ ਹਿਸਾਬ ਨਾਲ?
ਇਹ ਰਾਤ ਨੂੰ ਮੰਜੀਆਂ ਥੱਲੇ ਵੜ ਜਾਣਾ।
ਪਾਣੀ ਇੰਨਾ ਪਾਣੀ ਹੈ।
ਹਾਂ ਹਾਂ,
ਹੁਣ ਇਸ ਟਾਈਮ ਕਿੱਥੇ ਖੜੇ ਆਪਾਂ?
ਆਪਾਂ ਆ ਰਾਜੂ ਕੱਟੀ ਹਾਂਜੀ ਬਾਰਡਰ।
ਰਾਜੋ ਗੱਟੀ ਹੈ, ਲਾਸਟ ਐਂਡ, ਲਾਸਟ ਐਂਡ ਤੇ ਖੜੇ ਆਪਾਂ। ਪਾਣੀ ਕਿੰਨਾ ਕੁ ਪਾਣੀ ਹੈ?
ਆ ਦੇਖੋ ਕਿੰਨਾ ਪਾਣੀ।
ਤੇ ਬਿਲਕੁਲ ਜੀ, ਲੋਕਾਂ ਨਾਲ ਗੱਲਬਾਤ ਕੀਤੀ, ਤੁਸੀਂ ਆਪ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਲਗਾਤਾਰ ਤੁਹਾਨੂੰ ਤਸਵੀਰਾਂ On Air ਚੈਨਲ ਤੇ ਵਿਖਾ ਰਹੇ ਹਾਂ, ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਫਿਰੋਜ਼ਪੁਰ ਦਾ ਲਾਸਟ ਐਂਡ ਜਿਹੜਾ ਰਾਜੋ ਗੱਟੀ, ਉੱਥੋਂ ਦੀਆਂ ਤਸਵੀਰਾਂ ਜਿਹੜੇ ਪਿੰਡ ਵਾਸੀ ਅੰਦਰ ਜਿਹੜੇ ਫਸੇ ਹੋਏ ਦਿਖਾਈ ਦੇ ਰਹੇ, ਲੋਕਾਂ ਦਾ ਪ੍ਰਸ਼ਾਸਨ ਵੱਲੋਂ ਕਿਤੇ ਕੋਈ ਇੰਤਜ਼ਾਮ ਨਹੀਂ ਕੀਤੇ ਗਏ। ਤਸਵੀਰਾਂ ਤੁਹਾਡੇ ਸਾਹਮਣੇ ਹੀ ਹੈ। ਲੋਕਾਂ ਨਾਲ ਵੀ ਗੱਲਬਾਤ ਕੀਤੀ, ਲੋਕਾਂ ਦਾ ਇਹੋ ਕਹਿਣਾ ਜਿਹੜਾ ਇੱਥੇ ਜੇ ਪਿੰਡਾਂ ਦਾ ਆਪਸ ਵਿੱਚ ਸੰਪਰਕ ਜਿਹੜਾ ਟੁੱਟਦਾ ਹੋਇਆ ਦਿਖਾਈ ਦੇ ਰਿਹਾ। ਜਿਹੜੇ ਤਸਵੀਰਾਂ ਤੁਸੀਂ ਸੜਕ ਤੇ ਦੇਖ ਰਹੇ, ਲਗਾਤਾਰ ਸੜਕ ਦੇ ਵਿੱਚ ਪਾਣੀ ਪਾਣੀ ਨਜ਼ਰ ਆ ਰਿਹਾ। ਫਿਰੋਜ਼ਪੁਰ ਤੋਂ ਬੋਬੀ ਖਾਨਾ On Air. ਇਸ ਪਿੰਡ ਦੇ ਵਿੱਚ ਖੜੇ ਜੇ, ਕੀ ਕਹਿਣਾ ਤੁਹਾਡਾ?
ਹਾਂਜੀ,
ਜਿਹੜਾ ਪਿੰਡ ਦੇ ਵਿੱਚ ਪਾਣੀ ਤੁਸੀਂ ਦੇਖ ਹੀ ਸਕਦੇ ਕਿੰਨਾ ਤੇਜ਼ ਹੈ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਜੀਤ ਸਿੰਘ ਸਰਾਰੀ ਹੈ ਜੀ, ਰਾਏ ਸਿੱਖ ਫਾਊਂਡੇਸ਼ਨ Punjab ਪ੍ਰਧਾਨ ਜੀ ਸੰਸਥਾ ਸਾਡੀ। ਔਰ ਅੱਜ ਅਸੀਂ ਇੱਧਰ ਪਿੰਡਾਂ 'ਚ ਆਏ ਸੀ, ਰਾਜੋ ਕੀ ਗੱਟੀ ਤੇ ਹੋਰ ਬਹੁਤ ਵੀਹ ਪੱਚੀ ਪਿੰਡ ਆ ਲਗਭਗ ਇੱਧਰ, ਜੋ ਹੜ੍ਹਾਂ ਦੇ ਮਾਰ ਥੱਲੇ ਆਏ ਹੋਏ ਆ। ਬੱਚੇ, ਬਜ਼ੁਰਗ, ਔਰਤਾਂ, ਬਹੁਤ ਬੁਰਾ ਹਾਲ ਹੈ ਘਰਾਂ ਦਾ। ਔਰ ਜੋ ਜ਼ਿਆਦਾਤਰ ਜਿਹੜੇ ਮਾਲ ਪਸ਼ੂ ਡੰਗਰ ਹੈਗੇ ਆ, ਉਹਨਾਂ ਦਾ ਵੀ ਬਹੁਤ ਬੁਰਾ ਹਾਲ ਹੈ। ਕੋਈ ਖਾਣ ਨੂੰ ਚਾਰਾ ਨਹੀਂ ਉਹਨਾਂ ਲਈ। ਔਰ ਦੂਸਰੀ ਗੱਲ ਹੈ, ਮੈਡੀਕਲ ਸਹੂਲਤ ਨਹੀਂ ਹੈਗੀ ਇਹਨਾਂ ਲਈ ਪ੍ਰੋਪਰ ਆਪਣੇ ਇਹਨਾਂ ਜਨਤਾ ਵਾਸਤੇ, ਲੋਕਾਂ ਵਾਸਤੇ। ਆਹ ਦੇਖੋ ਇੱਧਰ ਇਸ ਤਰ੍ਹਾਂ ਪਾਣੀ ਬਹੁਤ ਵਹਾਅ 'ਚ ਆ, ਨਾ ਤਾਂ ਇੱਧਰ ਕੋਈ ਸਹੂਲਤ ਹੈ ਕਿਸ਼ਤੀ ਦੀ, ਨਾ ਹੋਰ ਪ੍ਰਸ਼ਾਸਨ ਨੇ ਕੋਈ ਇਹਦਾ ਅਰੇਂਜਮੈਂਟ ਕੀਤਾ ਇਹਨਾਂ ਦਾ ਬਹੁਤ।
ਕਿੰਨੇ ਕੁ ਲੋਕ ਉਧਰ ਫਸੇ ਹੋਏ?
ਹਾਂਜੀ, ਲੋਕ ਲਗਭਗ ਤਿੰਨ ਚਾਰ ਪਿੰਡ ਹੈਗੇ ਇੱਧਰ ਜੀ।
ਕਿੰਨੇ ਕੁ ਲੋਕ ਫਸੇ ਹੋਏ? ਚਾਰ ਕੁ ਪਿੰਡ ਫਸੇ ਹੋਏ, ਤੇ ਫਿਰ ਇਹਦਾ ਚਾਰਾ ਚੂਰਾ ਉਧਰ ਕੋਈ ਨਹੀਂ ਜਾ ਰਿਹਾ।
ਹਾਂਜੀ ਹਾਂਜੀ। ਚਾਰਾ ਚੂਰਾ ਦੇਖੋ ਜੀ, ਇਹ ਆਪਣੇ ਲੋਕ ਹੀ ਜਿਹੜੇ ਹੈਗੇ ਸੰਸਥਾ ਵਾਲੇ ਹੈਗੇ, ਉਹੀ ਸਪੋਰਟ ਕਰ ਰਹੇ ਆ, ਬਾਕੀ ਹੋਰ ਕੋਈ ਸਪੋਰਟ ਨਹੀਂ ਕਰ ਰਿਹਾ। ਦੇਖੋ, ਬਹੁਤ ਵੱਡੀ ਗੱਲ ਹੈ, ਜੰਗਾਂ ਦੀ ਮਾਰ ਵੀ ਇਹਨਾਂ ਤੇ ਪੈਂਦੀ ਆ। ਜਦੋਂ ਸਰਦੀਆਂ 'ਚ ਜੰਗ ਹੁੰਦੀ ਆ ਉਦੋਂ ਮਾਰ ਪੈਂਦੀ ਆ, ਗਰਮੀਆਂ 'ਚ ਹੜ੍ਹਾਂ ਦੀ ਮਾਰ ਪੈਂਦੀ ਆ। ਔਰ ਇਹ ਬਹਾਦਰ ਤੇ ਮਾਰਸ਼ਲ ਜਿਹੜੇ ਹੈਗੇ ਲੋਕ ਹੈਗੇ ਆ, ਜਿਹੜੇ ਇੰਨੀਆਂ ਮੁਸੀਬਤਾਂ ਦੇ ਬਾਵਜੂਦ ਵੀ ਇੱਥੇ ਬੈਠੇ ਆ।
ਦੱਸਿਆ ਜਾ ਰਿਹਾ ਪਿੰਡ ਜਿਹੜਾ ਉਹ ਇੱਕ ਜਿਹੜਾ ਬੰਨ ਜਿਹੜਾ ਪਾਕਿਸਤਾਨ ਵਾਲਾ ਟੁੱਟ ਗਿਆ, ਪਾਣੀ ਸਾਰਾ ਹੁਣ ਇੱਕ ਵਾਰ ਉਧਰ ਜਾ ਰਿਹਾ ਦੱਸਿਆ ਜਾ ਰਿਹਾ।
ਹਾਂਜੀ ਹਾਂਜੀ ਬਿਲਕੁਲ ਜੀ, ਇਹਦਾ ਪਾਣੀ ਦਾ ਕੋਈ ਜ਼ਿਆਦਾ ਫਰਕ ਨਹੀਂ ਪਿਆ, ਥੋੜਾ ਬਹੁਤਾ ਉੱਨੀ ਇੱਕੀ ਫਰਕ ਪਿਆ, ਬੰਨ ਉਧਰ ਟੁੱਟ ਗਿਆ ਦੱਸਿਆ ਜਾਂਦਾ। ਬਾਕੀ ਜਦੋਂ ਫਰਕ ਪਏਗਾ ਫੇਰ ਹੀ ਪਤਾ ਲੱਗੇਗਾ ਜੀ।
ਤਾਂ ਲੋਕ ਫਸੇ ਇੱਕ ਵਾਰ।
ਹਾਂਜੀ ਜੀ, ਲੋਕ ਤਾਂ ਇੱਕ ਵਾਰ ਫਸੇ ਆ ਪੂਰੇ।
ਜੀ ਕੀ ਨਾਂ ਤੁਹਾਡਾ?
ਸੁਖਦੇਵ ਸਿੰਘ ਬੜਵਾਲ।
ਸਰ, ਆਪਾਂ ਕਿੱਥੇ ਖੜੇ ਆ?
ਅਸੀਂ ਇਸ ਟਾਈਮ ਖੜੇ ਹਾਂ ਚਾਂਦੀ ਵਾਲੇ ਅੱਡ ਜੱਲੋਕੇ ਪਿੰਡ ਦੇ ਵਿੱਚ ਜੱਟੀ ਦੇ ਨਾਲ।
ਜੱਟੀ ਰਾਜੂ।
ਪਾਣੀ ਜਿਹੜਾ ਕਾਫੀ ਨਜ਼ਰ ਆ ਰਿਹਾ,
ਪਾਣੀ ਜਿੱਧਰ ਵੀ ਚਾਰੇ ਪਾਸੇ ਨਿਗਾਹ ਮਾਰੋ, ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਵੇਗਾ। ਜਿਵੇਂ ਦੋ ਹਜ਼ਾਰ ਤੇਈ ਵਿੱਚ ਸੀ ਪਾਣੀ, ਉਸ ਤੋਂ ਕਿਤੇ ਜ਼ਿਆਦਾ ਪਾਣੀ ਆ ਚੁੱਕਿਆ ਹੈ।
ਕਿੰਨੇ ਕੁ ਲੋਕ ਜਿਹੜੇ ਅੰਦਰ ਫਸੇ
ਦੇਖੋ ਜੀ, ਇਸ ਤੋਂ ਅੱਗੇ ਜਿਹੜੇ ਪੰਜ ਛੇ ਪਿੰਡ ਹੈ, ਘੱਟ ਤੋਂ ਘੱਟ ਜੇ ਮੈਂ ਗੱਲ ਕਰਾਂ ਚਾਰ ਤੋਂ ਪੰਜ ਹਜ਼ਾਰ ਲੋਕ ਫਸੇ ਹੋਏ ਆ ਪਾਣੀ ਦੇ ਵਿੱਚ।
ਉੱਥੇ?
ਹਾਂਜੀ, ਪ੍ਰਸ਼ਾਸਨ ਦਾ ਤਾਂ ਮੈਂ ਵੇਖਿਆ ਇੱਥੇ ਆ ਕੇ ਅੱਜ ਸਵੇਰ ਤੱਕ ਬਸ ਮੰਤਰੀ ਆਉਂਦੇ ਆ, ਪਿੱਛੇ ਫੋਟੋਆਂ ਕਰਾ ਕੇ ਬੇੜੀ 'ਚ ਚਲੇ ਜਾਂਦੇ ਆ।
ਪ੍ਰਸ਼ਾਸਨ ਵੱਲੋਂ ਕਿਵੇਂ ਦੇ ਇੰਤਜ਼ਾਮ ਕੀਤੇ?
ਲੋਕਾਂ ਦਾ ਕੋਈ ਹਾਲ ਚਾਲ ਨਹੀਂ ਪੁੱਛ ਰਿਹਾ। ਪੀਣ ਲਈ ਲੋਕਾਂ ਲਈ ਪਾਣੀ ਹੈ ਨਹੀਂ, ਪਸ਼ੂਆਂ ਲਈ ਚਾਰਾ ਹੈ ਨਹੀਂ, ਦਵਾਈਆਂ ਹੈ ਨਹੀਂ। ਲੋਕ ਡਰੇ ਹੋਏ, ਸਹਿਮੇ ਹੋਏ ਨੇ, ਉਹਨਾਂ ਦੇ ਘਰ ਬਹਿ ਚੁੱਕੇ ਆ। ਬਹੁਤ ਜ਼ਿਆਦਾ ਲੋਕਾਂ ਦਾ ਹਾਲਤ ਮਾੜੀ ਹੈ ਬਾਰਡਰ ਤੇ।
ਮੌਸਮ ਵੀ ਉੱਤੋਂ ਖਰਾਬ ਹੁੰਦਾ ਦਿਖਾਈ ਦੇ ਰਿਹਾ।
ਬਿਲਕੁਲ ਜੀ, ਪਰ ਕੁਦਰਤ ਦੀ ਕਹਿਰਮਾਰ ਹੋ ਚੁੱਕੀ ਹੈ। ਥੱਲੇ ਪਾਣੀ, ਉੱਪਰ ਬਰਸਾਤ ਹੈ, ਲੋਕਾਂ ਦਾ ਬੁਰਾ ਹਾਲ ਹੈ ਜੀ।
ਕੀ ਨਾਂ ਤੁਹਾਡਾ?
ਸੁਖਦੇਵ ਸਿੰਘ।
ਰਾਜੋ ਗੱਡੀਆਂ ਤਸਵੀਰਾਂ, ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਲੋਕਾਂ ਨਾਲ ਗੱਲਬਾਤ ਕਰਦੇ, ਪਿੰਡ ਵਾਸੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ। ਹਾਂਜੀ ਮਾਤਾ ਜੀ, ਤੁਸੀਂ ਕਿਹੜੇ ਪਿੰਡ ਤੋਂ ਆਏ ਜੀ?
ਰਾਜੂ।
ਰਾਜੋ ਗੱਡੀ। ਕਿੰਨੇ ਕਿੰਨੇ ਫੁੱਟ ਪਾਣੀ ਆ ਗਿਆ ਜੀ?
ਪਾਣੀ ਬਹੁਤ ਆ ਗਿਆ, ਬਹੁਤ ਆ ਗਿਆ ਪਾਣੀ।
ਹਾਂਜੀ, ਬਹੁਤ ਪਾਣੀ ਆ ਗਿਆ।
ਸਾਡੇ ਤਾਂ ਕਮਰੇ ਡਿੱਗ ਪਏ।
ਕਮਰੇ ਡਿੱਗ ਪਏ ਤੁਹਾਡੇ?
ਹਾਂ ਹਾਂਜੀ, ਸਾਰੇ ਕਮਰੇ ਖਰਾਬ ਹੋ ਗਏ, ਡਿੱਗ ਪਏ, ਸਮਾਨ ਸਾਡੇ ਹੋ ਗਏ।
ਕਿੰਨਾ ਕਿੰਨਾ ਕੁ ਪਾਣੀ ਇੱਥੇ?
ਪਾਣੀ ਬਹੁਤ ਆਈਦਾ।
ਬਹੁਤ ਪਾਣੀ ਹੈ।
ਹਾਂ,
ਹਾਂਜੀ ਮਾਤਾ ਜੀ, ਤੁਸੀਂ ਦੱਸੋ ਫਿਰ, ਬੱਚੇ ਬੁੱਚੇ
ਬੱਚੇ ਅਸੀਂ ਉੱਤੇ ਉੱਪਰ ਲੈ ਕੇ ਬੈਠੇ।
ਬੱਚੇ ਨੇ
ਛੱਤਾਂ ਦੇ ਬੈਠੇ,
ਹਾਂ
ਅੱਛਾ।
ਉੱਤੋਂ ਮੌਸਮ ਫੇਰ ਖਰਾਬ ਹੁੰਦਾ ਦਿਖਾਈ ਦੇ ਰਿਹਾ।
ਹਾਂ, ਕੋਈ ਉੱਤੇ ਕਾ ਢੱਕਣ ਨਹੀਂ, ਕੱਢਣ ਨੂੰ ਕੋਈ ਨਹੀਂ, ਬੱਚੇ ਵੀ ਬੈਠੇ ਨੇ, ਤਰਪਾਲਾਂ ਤਰਪਾਲਾਂ
ਹਾਂ, ਤਰਪਾਲਾਂ ਤਰਪੂਲਾਂ ਕੁਛ ਹੀ ਕੁਛ
ਪ੍ਰਸ਼ਾਸਨ ਵੱਲੋਂ ਕੋਈ ਇੰਤਜ਼ਾਮ ਕੀਤਾ ਗਿਆ?
ਕੋਈ ਨਹੀਂ, ਕੁਛ ਵੀ ਨਹੀਂ ਕੀਤਾ।
ਕੋਈ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਨਹੀਂ।
ਨਾ।
ਤੁਸੀਂ ਦੱਸੋ ਕੀ ਕਹਿਣਾ, ਕਿਹੜਾ ਪਿੰਡ ਹੈ? ਰਾਜੋ ਗੱਡੀ। ਕਿੰਨੇ ਫੁੱਟ ਪਾਣੀ ਦੱਸਿਆ ਜਾ ਰਿਹਾ?
ਪਾਣੀ ਦਾ ਸਾਨੂੰ ਪਤਾ ਪਤਾ ਨਹੀਂ ਬਾਰੇ ਕਿ ਕੋਈ ਸਾਰ ਲਾਓ, ਜਿਹੜਾ ਜਿਹੜਾ ਬੰਦਾ ਵੜੇਗਾ ਉਹ।
ਰੁੜ ਜਾਏਗਾ। ਤੇ ਪਾਣੀ ਫਿਰ ਕਿੰਨੇ ਕਿੰਨੇ ਫੁੱਟ ਜਾ ਰਿਹਾ, ਕਿੰਨੀ ਤੇਜ਼ ਪਾਣੀ, ਕਿੰਨੀ ਸਪੀਡ, ਕਿੰਨੀ ਪਾਣੀ?
ਬੜੀ ਸਪੀਡ ਹੈ ਕਿ ਕਿੰਨੀ, ਪਤਾ ਨਹੀਂ ਲੱਗਦਾ ਕਿੰਨੀ ਸਪੀਡ ਹੈ ਕਿੰਨੀ।
ਤੇ ਪ੍ਰਸ਼ਾਸਨ ਵੱਲੋਂ ਕੋਈ ਇੰਤਜ਼ਾਮ ਕੀਤੇ ਗਏ?
ਕੁਛ ਵੀ ਕੋਈ ਕੀਤਾ, ਮਾੜਾ ਮੋਟਾ ਇੱਥੇ ਲੈ ਕੇ ਆਉਂਦੇ ਕੋਈ।
ਇੱਥੇ ਆ ਆਪਣੀ ਨਹੀਂ।
ਹਾਂ।
ਫਿਰ ਆਪਸ ਚ ਸੰਪਰਕ ਟੁੱਟਦਾ ਦਿਖਾਈ ਦੇ ਰਿਹਾ। ਤੁਸੀਂ ਦੇਖਦੇ ਸੜਕ ਸੀ, ਇਹ ਸੜਕ ਨਜ਼ਰ ਨਹੀਂ ਆ ਰਹੀ, ਤੇ ਫਿਰ ਤੁਸੀਂ ਕਿਵੇਂ, ਤੁਹਾਨੂੰ ਫੜ ਕੇ ਲੈ ਕੇ ਆਏ ਫਿਰ ਇੱਧਰ?
ਹਾਂ ਹਾਂ ਨਹੀਂ ਨਜ਼ਰ ਆ ਰਹੀ। ਸਾਨੂੰ ਫੜ ਕੇ ਵੀ ਕੋਈ ਆਇਆ ਨਾ ਵੀ ਚਲੋ ਦਵਾਈ ਲੈਣ ਚੱਲੇ ਆ ਤੇ
ਅਸੀਂ ਦਵਾਈ ਲੈਣ ਚੱਲੇ ਹਾਂ।
ਤੇ ਦਵਾਈ ਫਿਰ ਉੱਧਰ ਬੈਠੇ ਨੇ, ਦਵਾਈ ਲੈਣ ਜਾ ਰਹੇ ਬੱਚੇ ਫਿਰ ਤੁਹਾਡੇ ਇੱਧਰ ਨੇ?
ਮੈਂ ਹਾਂ ਮੈਂ ਕਿਹਾ। ਹਾਂ ਹਾਂ, ਦਵਾਈ। ਹਾਂ, ਉਹ ਪਿੱਛੇ ਹੈਗੇ ਨੇ।
ਇੱਕ ਵਾਰ ਮੈਂ ਕਹਾਂਗਾ ਕੈਮਰਾਮੈਨ ਨੂੰ ਤਸਵੀਰਾਂ ਜਿਹੜੀਆਂ ਦਿਖਾਈਆਂ ਜਾਣ, ਜਿਹੜੀਆਂ ਸੰਪਰਕ ਆਪਸ ਵਿੱਚ ਟੁੱਟਦਾ ਹੋਇਆ ਦਿਖਾਈ ਦੇ ਰਿਹਾ। ਰਾਜੋ ਗੱਟੀ ਅਸੀਂ ਖੜੇ ਆ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਾਣੀ ਦਾ ਜਿਹੜਾ ਤੇਜ਼ ਵਹਾਅ ਹੋਰ ਜ਼ਿਆਦਾ ਹੁੰਦਾ ਦਿਖਾਈ ਦੇ ਰਿਹਾ। ਤੁਸੀਂ ਤਸਵੀਰਾਂ ਇੱਕ ਵਾਰ ਦੇਖੋ, ਪਿੰਡ ਦੇ ਪਰਲੇ ਪਾਸੇ ਔਰ ਜੇ ਇੱਧਰਲੇ ਪਾਸੇ ਸੜਕ ਵਿੱਚ ਸੜਕ ਨਜ਼ਰ ਨਹੀਂ ਆ ਰਹੀ, ਲੋਕ ਇੱਕ ਦੂਜੇ ਦੀਆਂ ਬਾਹਾਂ ਫੜ ਕੇ ਜਿਹੜੇ ਇੱਥੇ ਆਉਂਦੇ ਹੋਏ ਦਿਖਾਈ ਦੇ।
ਤੁਸੀਂ ਤਸਵੀਰਾਂ ਇੱਕ ਵਾਰ ਫੇਰ ਦੇਖ ਸਕਦੇ ਹੋ। ਮੇਰਾ ਫਿਰੋਜ਼ਪੁਰ ਆਪਣਾ On Air ਚੈਨਲ ਦੇ ਉੱਤੇ ਤੁਹਾਡਾ On Air ਚੈਨਲ ਦਾ ਧੰਨਵਾਦ। ਤੁਸੀਂ ਅ, ਅ, ਜਿਹੜਾ ਤੁਸੀਂ ਫਿਰੋਜ਼ਪੁਰ ਦੇ ਤੁਹਾਨੂੰ ਤਸਵੀਰਾਂ ਲਗਾਤਾਰ ਤੁਹਾਨੂੰ ਜਿਹੜੀਆਂ ਦਿਖਾਉਂਦੇ ਨਜ਼ਰ ਆ ਰਹੇ ਆ। ਇਸ ਇਸ ਰਾਜੋ ਗੱਟੀ ਦੀਆਂ ਤੁਸੀਂ ਤਸਵੀਰਾਂ, ਮੈਂ ਪਰ ਕੈਮਰਾਮੈਨ ਨੂੰ ਕਹਾਂ ਪਾਣੀ ਦੀਆਂ ਤਸਵੀਰਾਂ, ਜਿਹੜਾ ਕਾਫੀ ਤੇਜ਼ ਵਹਾਅ ਪਾਣੀ ਦਾ ਜਿਹੜਾ ਹੁੰਦਾ ਦਿਖਾਈ ਦੇ ਰਿਹਾ।
ਪਾਣੀ ਤੇਜ਼ ਹੋ ਗਿਆ।
ਲਗਾਤਾਰ ਤਸਵੀਰਾਂ ਦੇਖ ਸਕਦੇ, ਲਗਾਤਾਰ ਤੁਹਾਨੂੰ ਤਸਵੀਰਾਂ ਪਾਣੀ ਦੀਆਂ ਦਿਖਾ ਦਿੱਤੀਆਂ ਗਈਆਂ। ਫਿਰੋਜ਼ਪੁਰ ਤੋਂ ਬੋਵੀ ਖਾਨਾ, On Air.